ਇੱਕਦਮ ਵੱਧ ਰਹੀ ਗਰਮੀ ਲੋਕਾਂ ਲਈ ਸਮੱਸਿਆ ਬਣ ਰਹੀ ਹੈ। ਗੱਲਬਾਤ ਕਰਦਿਆਂ ਲੋਕਾਂ ਨੇ ਕਿਹਾ ਕਿ ਵਾਤਾਵਰਣ ਨਾਲ ਛੇੜਛਾੜ ਕਾਰਨ ਗਰਮੀ ਵੱਧ ਰਹੀ ਹੈ ਅਤੇ ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਹਨ ਅਤੇ ਵਾਤਾਵਰਣ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ।
ਜੋ ਇਹ ਗਰਮੀ ਪਿਛਲੇ ਤਿੰਨ ਚਾਰ ਦਿਨ ਤੋਂ ਇੱਕਦਮ ਵੱਧ ਰਹੀ ਹੈ, ਜੋ ਤਾਪਮਾਨ ਵੱਧ ਰਿਹਾ ਹੈ, ਉਹਦਾ ਮੁੱਖ ਕਾਰਨ ਹੈ ਕਿ ਅਸੀਂ ਰੁੱਖ ਨਹੀਂ ਸਾਂਭ ਲਏ। ਅਸੀਂ ਰੁੱਖਾਂ ਦੀ ਜੋ ਅੰਨ੍ਹੇਵਾਹ ਕਟਾਈ ਕਰ ਰਹੇ ਹਾਂ, ਉਹਦੇ ਨਾਲ ਸਾਡਾ ਐਨਵਾਇਰਮੈਂਟ ਜਿਹੜਾ ਵਾ ਉਹ ਖਰਾਬ ਹੋ ਰਿਹਾ ਹੈ। ਸੋ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਉਪਰਾਲਾ ਕਰਨਾ ਚਾਹੀਦਾ ਹੈ ਕਿ ਅਸੀਂ ਵੱਧ ਤੋਂ ਵੱਧ ਰੁੱਖ ਲਗਾਈਏ ਅਤੇ ਜਿਹੜੇ ਪਹਿਲਾਂ ਵੀ ਲੱਗੇ ਆ ਉਹਨਾਂ ਦੀ ਵੀ ਸੰਭਾਲ ਕਰੀਏ ਜੀ। ਤੋ ਦੇਖੋ ਜੀ, ਜੋ ਗਰਮੀ ਵੱਧ ਰਹੀ ਆ, ਇਹਦੇ ਨਾਲ ਬੱਚੇ ਅਤੇ ਬਜ਼ੁਰਗ ਇਹ ਜ਼ਿਆਦਾ ਪ੍ਰਭਾਵਿਤ ਹੋ ਰਹੇ ਨੇ। ਸੋ ਸਾਨੂੰ ਸਾਰਿਆਂ ਨੂੰ ਪਾਣੀ ਦੀ ਸੰਭਾਲ ਕਰਨੀ ਚਾਹੀਦੀ ਆ, ਰੁੱਖਾਂ ਦੀ ਸੰਭਾਲ ਕਰਨੀ ਚਾਹੀਦੀ ਹੈ, ਵਾਤਾਵਰਨ ਦੀ ਸੰਭਾਲ ਕਰਨੀ ਚਾਹੀਦੀ ਆ, ਤਾਂ ਜੋ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਕੋਈ ਸੰਦੇਸ਼ਾ ਦੇ ਸਕੀਏ ਕਿ ਸਾਡਾ ਪੰਜਾਬ ਹਰਿਆਲੀ ਅਤੇ ਖੁਸ਼ਹਾਲ ਪੰਜਾਬ ਹੈ ਜੀ।
ਇਹ ਸਭ ਤੋਂ ਵਧੀਆ ਚੀਜ਼ ਹੈ ਜੀ ਗੰਨੇ ਦਾ ਰਸ। ਇੰਨੀ ਵੱਧ ਰਹੀ ਗਰਮੀ ਦੇ ਨਾਲ ਸਾਨੂੰ ਗੰਨੇ ਦਾ ਰਸ ਪੀਣਾ ਚਾਹੀਦਾ, ਨੈਚੁਰਲ ਚੀਜ਼ ਆ। ਉਸ ਵਾਸਤੇ ਵੱਧ ਤੋਂ ਵੱਧ ਰੋਹ ਪੀਓ, ਸਿਹਤ ਬਣਾਓ। ਬਾਕੀ ਆ ਕਿ ਦੂਜੇ ਚਾਈਨਾ ਦੇ ਫਲੇਵਰ ਦੇ ਨਾਲੋਂ ਵੀ ਇਹ ਕਿਤੇ ਚੰਗੀ ਰੋਹ ਜੇ। ਦੋ ਤਿੰਨ ਦਿਨ ਤੋਂ ਪਹਿਲਾਂ ਬੜੀ ਗਰਮੀ ਪੈ ਰਹੀ ਹੈ ਤੇ ਰੁੱਖਾਂ ਦਾ ਵੀ ਕਰਕੇ ਆ, ਬਾਕੀ ਹਰ ਘਰ 'ਚ ਏਸੀ, ਹਰ ਗੱਡੀ 'ਚ ਏਸੀ, ਉਹਦੇ ਕਰਕੇ ਵੀ ਇਹ ਵਾਤਾਵਰਨ ਫਰਕ ਪੈਂਦਾ। ਬਹੁਤ ਜ਼ਿਆਦਾ ਗਿਣਤੀ ਰੁੱਖ ਲਗਾਓ ਤੇ ਜਾਨ ਬਚਾਓ।
ਯਕਦਮ ਪੈ ਰਹੀ ਗਰਮੀ ਕਾਰਨ ਲੋਕ ਹੋਏ ਪਰੇਸ਼ਾਨ। ਲੋਕਾਂ ਨਾਲ ਗੱਲਬਾਤ ਕੀਤੀ ਤਾਂ ਲੋਕਾਂ ਦੱਸਿਆ ਕਿ ਵਾਤਾਵਰਨ ਦੀ ਛੇੜਛਾੜ ਕਰਨ ਦਾ ਨਤੀਜਾ ਅੱਜ ਸਾਨੂੰ ਸਾਰਿਆਂ ਨੂੰ ਭੁਗਤਣਾ ਪੈ ਰਿਹਾ ਹੈ ਅਤੇ ਗਰਮੀ ਯਕਦਮ ਪੈ ਰਹੀ ਸ਼ੁਰੂ ਹੋ ਚੁੱਕੀ ਹੈ। ਲੋਕਾਂ ਨੇ ਇਹ ਵੀ ਕਿਹਾ ਕਿ ਸਾਨੂੰ ਸਾਰਿਆਂ ਨੂੰ ਵਾਤਾਵਰਨ ਬਚਾਉਣ ਲਈ ਰਲ ਮਿਲ ਕੇ ਰੁੱਖ ਲਗਾਉਣੇ ਚਾਹੀਦੇ ਹਨ। ਤਰਨਤਾਰਨ ਤੋਂ Fastway ਲਈ ਬੀ ਐਸ ਸਾਹਿਲ ਦੀ ਵਿਸ਼ੇਸ਼ ਰਿਪੋਰਟ।